ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਨੌ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਹਨੂੰ ਕੋਟਕਪੂਰਾ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ ਤੇ ਤਕਰੀਬਨ ਚੰਗੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਸਾਹਿਵਾਲ ਮੂੰਹੋਂ ਚਾਰ ਦੰਦ ਵੈੜ ਆ, ਜਿਹੜੀ ਕਿ ਸੂਈ ਸਵਾਈ ਆ। ਸਾਹਿਵਾਲ ਨਸਲ ਆ ਦੋਸਤੋ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਰਾਜਪਾਲ ਸ਼ਰਮਾ ਜੀ।
ਰਾਜਪਾਲ ਸ਼ਰਮਾ। ਸ਼ਰਮਾ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
97797।
97797।
00571।
00571।
ਹਾਂਜੀ।
ਇਹ ਬਾਈ ਜੀ ਅੱਜ ਆਪਣੇ ਕੋਲ ਇੱਕ ਵੈੜ ਸੇਲ ਆ ਜੀ?
ਹਾਂਜੀ ਹਾਂਜੀ।
ਤੇ ਵਪਾਰ ਲਾਈਨ ਦਾ ਹੀ ਕੰਮ ਆਪਣਾ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਕੀ ਇਹਦੀ ਡਿਟੇਲ ਆ ਬਾਈ ਜੀ, ਕਿੰਨਵਾਂ ਸੂਆ ਹੈ ਤੇ ਮੂੰਹੋਂ ਕਿਵੇਂ ਆ?
ਇਹ ਬਾਈ ਜੀ ਰਾਤ 2 ਵਜੇ ਸੂਈ ਹੈ।
ਠੀਕ ਹੈ ਜੀ।
ਜੇਰ ਜੂਰ ਕੰਪਲੀਟ ਹੋ ਗਈ ਹੈ।
ਜੇਰ ਕੰਪਲੀਟ ਆ?
ਹਾਂਜੀ, ਸਵੇਰੇ 4 4.5 ਕਿਲੋ ਬੋਲਾ ਕੱਢਤਾ ਸੀ।
ਠੀਕ ਹੈ ਜੀ।
ਹਾਂ, ਹੁਣ 10 11 ਕਿਲੋ ਬੋਲਾ ਹੋਊਗਾ।
10 11 ਕਿਲੋ ਦੋਨਾਂ ਟਾਈਮਾਂ ਦਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸੂਆ ਕਿੰਨਵਾਂ ਹੈ ਜੀ ਇਹ?
ਇਹ ਪਹਿਲਾ ਸੂਆ ਜੀ, ਚਾਰ ਦੰਦ ਦਾ ਮੂੰਹ।
ਚਾਰ ਦੰਦ ਦਾ ਪਹਿਲਾ ਸੂਆ ਹੈ।
ਹਾਂਜੀ।
ਤੇ ਮਗਰ ਬੱਚਾ ਕੀ ਹੈ ਜੀ ਇਹਦੇ?
ਵੱਛਾ ਜੀ।
ਜੇਰ ਜੂਰ ਓਕੇ ਹੈ ਜੀ?
Okay okay.
ਲਓ ਵੀ ਸੱਜਣੋ, ਪਿਓਰ ਸਾਹਿਵਾਲ ਸੀਲ ਸਲਾਗਾ ਦੋਸਤੋ, ਬਿਲਕੁਲ। ਇਹਨਾਂ 'ਚੋਂ ਦੋਸਤੋ ਇਹ ਜਿਹੜਾ ਸੀਲ ਸਲਾਗ ਵਾਲਾ ਫੰਕਸ਼ਨ ਆ ਜਿਹੜਾ ਮੈਂ ਬੋਲਿਆ, ਇਹ ਬਹੁਤ ਘੱਟ ਹੁੰਦਾ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਜੀ ਹੱਥ ਲਾ ਰਹੇ ਆ ਬਿਨਾਂ ਨਿਆਣੇ ਤੋਂ। ਦੇਖ ਸਕਦੇ ਹੋ ਤੁਸੀਂ, ਚਾਰ ਚੁਫੇਰੇ ਥਣਾਂ ਨੂੰ ਹੱਥ ਲਾ ਰਹੇ ਆ ਤੇ ਵੈੜ ਨਹੀਂ ਹਿੱਲ ਰਹੀ। ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ ਤੇ ਬੱਚਾ ਵੀ ਤੁਹਾਨੂੰ ਦਿਖਾਉਣੇ ਆ, ਪਰਲੇ ਪਾਸੇ ਖੜਾ। ਲਓ ਵੀ ਸੱਜਣੋ, ਤੁਰਦਿਆਂ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ। ਦੇਖ ਸਕਦੇ ਹੋ, ਬਹੁਤ ਸਾਫ ਸੁਥਰਾ ਤੇ ਪੱਧਰ ਹਵਾਨਾ ਹੈ। ਸੋਹਣਾ ਥਣ ਹਵਾਨਾ ਦੋਸਤੋ, ਚੰਗਾ ਕੱਦ ਕਾਠ ਆ, ਰਾਜੀ ਪਲੀ ਵੀ ਠੀਕ ਆ। ਦੇਖ ਸਕਦੇ ਹੋ ਤੁਸੀਂ, ਹੱਥ ਮਾਰ ਕੇ ਵਿਖਾ ਦਿਓ ਬਾਈ ਜੀ। ਲਓ ਵੀ ਸੱਜਣੋ, ਇਹ ਗੁਣ ਹਰੇਕ ਸਾਹਿਵਾਲ 'ਚ ਨਹੀਂ ਹੁੰਦਾ ਗਾ। ਦੇਖ ਸਕਦੇ ਹੋ ਤੁਸੀਂ, ਤੋਰ ਕੇ ਤੁਹਾਨੂੰ ਦਿਖਾਤੀ ਆ ਦੋਸਤੋ। ਥਣ ਹਵਾਨਾ ਬਹੁਤ ਹੀ ਜ਼ਿਆਦਾ ਸਾਫ ਸੁਥਰਾ, ਦੇਖ ਸਕਦੇ ਹੋ ਤੁਸੀਂ। ਸ਼ਾਨਦਾਰ ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਦੋਨਾਂ ਪਾਸਿਆਂ ਤੋਂ ਤੁਹਾਨੂੰ ਇਹ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਬਿਲਕੁਲ ਪੱਧਰ ਹਵਾਨਾ ਹੈ ਜੀ। ਲਓ ਵੀ, ਚਾਰ ਚੁਫੇਰਿਓਂ ਇੱਕੋ ਜਿਹਾ ਹਵਾਨਾ ਹੈ। ਅਗਲੇ ਪਿਛਲੇ ਥਣ ਦੋਸਤੋ ਬਿਲਕੁਲ ਇੱਕੋ ਜਿਹੇ ਆ।
ਜਾ।
ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਪੀੜ੍ਹੀ ਦੇ ਪਾਵੇ ਵਰਗਾ ਥਣ ਆ। ਦੇਖ ਸਕਦੇ ਹੋ, ਧੁੰਨੀ ਵੀ ਸਾਹੀਵਾਲ ਦੀ ਦੋਸਤੋ ਖਾਸ ਨਿਸ਼ਾਨੀ ਆ। ਝਾਲਰ ਤੁਹਾਨੂੰ ਦਿਸ ਰਹੀ ਹੋਣੀ ਆ ਦੋਸਤੋ, ਮੂੰਹ ਮੱਥਾ ਦੇਖ ਸਕਦੇ ਹੋ ਤੁਸੀਂ, ਪਿਓਰ ਸਾਹੀਵਾਲ ਆ ਦੋਸਤੋ। ਇੱਥੇ ਕੀ ਮੁੱਲ ਰੱਖਿਆ ਬਾਈ ਜੀ ਇਹਦਾ?
ਇਹਦਾ ਮੁੱਲ 65,000 ਰੁਪਏ।
65,000 ਚੋਂ ਮਾਣ ਤਾਨ ਹੋ ਜੂ ਬਾਈ?
ਹਾਂਜੀ, ਮਾਣ ਤਾਨ।
ਲਓ ਵੀ ਸੱਜਣੋ, 65,000 ਮੁੱਲ ਆ, ਬਣਦਾ ਮਾਣ ਤਾਨ ਤੁਹਾਡਾ ਇਹਦੇ ਵਿੱਚੋਂ ਕੀਤਾ ਜਾਊਗਾ। ਜੇ ਅਸੀਂ ਵੀ ਕਿਸੇ ਵੀਰ ਭਰਾ ਦੇ ਇਹ ਵਹਿੜ ਪਸੰਦ ਆ, ਮੂੰਹੋਂ ਚਾਰ ਦੰਦ ਆ ਤੇ ਮਗਰ ਦੋਸਤੋ ਬੱਚਾ ਆਹ ਬੱਚਾ ਦੋਸਤੋ ਨਾੜੂਆ ਤੁਹਾਨੂੰ ਦਿਸ ਰਿਹਾ ਹੋਣਾ।
ਰਾਤ 2 ਵਜੇ ਸੂਈ ਹੈ ਬਾਈ।
2 ਵਜੇ ਸੂਈ ਆ ਬਾਈ ਜੀ ਰਾਤ ਕਹਿੰਦੇ।
ਬਾਕੀ ਜੇ ਆਪਾਂ ਹੁਣ ਦੁੱਧ ਦੀ ਗੱਲ ਕਰ ਲਈਏ ਬਾਈ, 15-16 ਕਿਲੋ ਠੰਡਾ ਦੁੱਧ ਪਿਆ ਦੂ, ਤੁਹਾਨੂੰ ਪਤਾ ਦੁੱਧ ਇਹਦਾ ਮੱਝਾਂ ਵਰਗਾ ਹੁੰਦਾ।
ਠੀਕ ਹੈ ਜੀ, ਫੈਟ ਫੂਟ ਫੁੱਲ ਹੁੰਦੀ ਆ।
ਹਾਂ, ਹੁਣ ਐਵੇਂ ਝੂਠ ਮਾਰਨ ਨੂੰ ਤਾਂ ਕਹਿ ਦਈਏ 20 ਦੇ ਦੂ, 22 ਦੇ ਦੂ।
ਹਾਂ,
15-16 ਕਿਲੋ ਵੀ ਚੰਗੀ ਖੁਰਾਕ ਵਾਲੇ ਘਰੇ ਜਾਵੜੀ ਤਾਂ ਦੇਊਗੀ।
ਲਓ ਵੀ ਸੱਜਣੋ, ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।